ਸਭ ਤੋਂ ਪਹਿਲਾਂ ਫਤਿਹ ਪ੍ਰਬੰਧ ਕਰਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਭ ਤੋਂ ਪਹਿਲਾਂ ਅੱਜ ਦੇ जितने ਵੀ ਸਾਡੇ ਸਾਥੀ ਇਸ ਦੇਸ਼ ਦੁਨੀਆ ਦੇ ਅੰਦਰ ਪੰਜਾਬ ਦਾ ਔਰ ਦੇਸ਼ ਦਾ ਨਾ ਆਪਣੇ ਕੰਮ ਦੇ ਦੁਆਰਾ ਜਿਨ੍ਹਾਂ ਨੇ ਦੁਨੀਆ ਪਰਚ ਰੋਸ਼ਨ ਕੀਤਾ ਐਸੇ ਸਾਰੇ ਪੰਜਾਬੀ ਵੀਰਾਂ ਦਾ ਮੈਂ ਅੱਜ ਇਸ ਮਿਲਣੀ ਕਾਰਜਕ੍ਰਮ ਦੇ ਅੰਦਰ ਸਵਾਗਤ ਕਰਦਾ ਔਰ ਆਪਦਾ ਧੰਨਵਾਦ ਵੀ ਕਰਦਾ ਅਸੀਂ ਅੱਜ ਇਹ ਕਾਰਜਕ੍ਰਮ ਰੱਖ ਰਹੇ ਸੀ ਤੇ ਮਨ ਦੇ ਅੰਦਰ ਅਨੇਕ ਪ੍ਰਕਾਰ ਦਾ ਸੀ ਕਰ ਪਾਵਾਂਗੇ ਹੋ ਪਾਏਗਾ ਦੇਸ਼ اور ਦੁਨੀਆ ਦੀ ਭਾਰਤੀ ਜਨਤਾ ਪਾਰਟੀ ਸਭ ਤੋਂ ਵੱਡੀ ਪਾਰਟੀ ਹੈ ਲੇਕਿਨ ਜਦੋਂ ਪੰਜਾਬ ਦਾ ਨਾਂ ਆਂਦਾ ਹੈ ਤੇ ਪੰਜਾਬ ਦੀਆਂ ਦੇ ਇਤਿਹਾਸ ਵੱਲ ਜਦੋਂ ਚਾਤੀ ਮਾਰਦੇ ਆ ਤੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਇੱਕ ਬਹੁਤ ਛੋਟੇ ਜਿਹੇ ਸਰੂਪ ਦੇ ਅੰਦਰ ਦੇਖਿਆ ਜਾਂਦਾ ਹੈ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ ਦੇਸ਼ ਦੇ ਅੰਦਰ 11 ਸਾਲ ਤੋਂ ਨਰਿੰਦਰ ਭਾਈ ਮੋਦੀ ਜੀ ਦੇ ਨਤ੍ਰਿਤਵ ਦੇ ਅੰਦਰ ਸਰਕਾਰ ਵੀ ਚੱਲ ਰਹੀ ਹੈ ਲੇਕਿਨ ਬਹੁਤ ਸਾਰੇ ਲੋਕਾਂ ਦੇ ਮਨ ਦੇ ਅੰਦਰ ਇਹ ਵਿਚਾਰ ਆਂਦਾ ਹੈ ਮੇਰੀ ਪਾਰਟੀ ਨੇ ਮੈਨੂੰ ਕਿਹਾ ਸੀ ਬੋਲਣਾ ਕੁਝ ਹੋਰ ਆ ਪਰ ਮੈਂ ਬੋਲ ਰਿਹਾ ਜੋ ਮੇਰੇ ਮਨ ਚ ਆ ਰਿਹਾ ਮੈਨੂੰ ਲੱਗਦਾ ਕਿ ਦਿਲ ਤੋਂ ਬੋਲਣਾ ਚਾਹੀਦਾ ਹੈ ਦਿਲਦਾਰ ਲੋਕ ਬੈਠੇ ਨੇ ਅਸੀਂ ਪੰਜਾਬੀ ਉਹ ਆ ਜਿਹੜਾ ਜ਼ਿਆਦਾਤਰ ਦਿਲ ਤੋਂ ਹੀ ਚੱਲਦਾ ਸਾਡੀ ਮਿੱਟੀ ਦੇ ਅੰਦਰ ਗੁਰੂਆਂ ਦਾ ਸ਼ਹੀਦਾਂ ਦਾ ਉਹ ਰક્ત ਹੈ ਜਿਹੜਾ ਪੰਜਾਬੀ ਨੂੰ ਦੂਜਿਆਂ ਤੋਂ ਅਲੱਗ ਕਰਦਾ ਹੈ ਪੰਜਾਬ ਦਾ ਨਾਂ ਆਂਦੇ ਹੀ ਗੁਰੂ ਪੁੱਤਰਾਂ ਦਾ ਧਿਆਨ ਆਂਦਾ ਹੈ ਪੰਜਾਬ ਦਾ ਨਾਂ ਆਂਦੇ ਹੀ ਨੋਵੇਂ ਪਾਤਸ਼ਾਹ ਜੀ ਦਾ ਬਲੀਦਾਨ ਯਾਦ ਆਂਦਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਵਰਤਾ कि सारा इतिहास नजर अगे चलना शुरू हो जाता मैं गल कर रहा सी कि भारतीय जनता पार्टी पंजाब के अंदर बहुत सारे लोग बीजेपी पंजाब की सोचती है ਪੰਜਾਬ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ નેਤৃত্ব ਦੀ ਕੀ ਸੋਚ ਹੈ ਉਹ ਸਮਝਣ ਦਾ ਮੌਕਾ ਅਜੇ ਇੱਕ ਦੂਜੇ ਨੂੰ ਮਿਲੇਗਾ ਅਸੀਂ ਤੁਹਾਨੂੰ ਸੁਣਨ ਲਈ ਆਏ ਆ ਅਸੀਂ ਤੁਹਾਡੇ ਤੋਂ ਸਮਝਣਾ ਚਾ ਰਹੇ ਹਾਂ ਸਾਡਾ ਤੁਹਾਡੇ ਨਾਲ ਇਸ ਪ੍ਰਕਾਰ ਦਾ ਮਿਲਣ ਇਸ ਕਰਕੇ ਨਹੀਂ ਹੋਇਆ ਇਹ ਭਾਰਤੀ ਜਨਤਾ ਪਾਰਟੀ ਪੰਜਾਬ ਚ ਇੱਕ ਛੋਟੇ ਜਿਹੇ ਸਮੂਹ ਦੇ ਅੰਦਰ ਰਾਜਨੀਤੀ ਕਰ ਰਹੀ ਸੀ ਬਹੁਤ ਸਾਰੇ ਲੋਕ ਉਹਨੂੰ ਗਠਬੰਧਨ ਦਾ ਨਾਮ ਵੀ ਦਿੰਦੇ ਨੇ ਲੇਕਿਨ ਪੰਜਾਬ ਜਿਸ ਵੇਲੇ ਕਾਲੇ ਦੌਰ ਚੋਂ ਗੁਜ਼ਰ ਰਿਹਾ ਸੀ ਉਸ ਵੇਲੇ ਸਭ ਤੋਂ ਵੱਡੀ ਜ਼ਰੂਰਤ ਸੀ ਪੰਜਾਬ ਦਾ ਏਕਾ ਪੰਜਾਬ ਦਾ ਭਾਈਚਾਰਾ ਉਸ ਵੇਲੇ ਸਾਡੇ ਜਿਹੜੇ ਵੱਡੇ-ਵਡੇਰੇ ਸੀ ਅਟਲ ਜੀ ਅਡਵਾਨੀ ਜੀ ਉਹਨਾਂ ਦੀ ਬੜੀ ਸਪਸ਼ਟ ਸੋਚ ਸੀ ਕਿ ਪੰਜਾਬ ਦਾ ਸੂਬਾ ਜਿਹੜਾ ਹੈ ਉਹ ਬਾਡਰ ਦਾ ਸੂਬਾ ਹੈ ਔਰ ਪੰਜਾਬ ਦੇ ਅੰਦਰ ਰਾਜਨੀਤੀ ਤੋਂ ਜ਼ਿਆਦਾ ਵੀ ਮਹੱਤਵਪੂਰਨ ਇਹ ਹੈ ਕਿ ਪੰਜਾਬ ਦਾ ਏਕਾ ਪੰਜਾਬ ਦਾ ਸੁਹਾਰਤ ਹਿੰਦੂ ਸਿੱਖ ਦੀ ਏਕਤਾ ਕਿਸੇ ਵੀ ਕੀਮਤ ਦੇ ਉੱਤੇ ਉਹਨੂੰ ਝੋਟ ਨਹੀਂ ਲਗਣੀ ਚਾਹੀਦੀ ਨਹੀਂ ਤੇ ਬਹੁਤ ਸਾਰੇ ਉਸਾਜੂ ਦੇ ਲੋਕ ਵੀ ਬੈਠੇ ਨੇ ਅਸੀਂ ਜਨਸੰਘ ਦੇ ਅੰਦਰ ਵੀ ਜਲਾਲਾਬਾਦ ਵਰਗੀ ਸੀਟ ਜਿੱਤਦੇ ਹੁੰਦੇ ਸੀ ਗੁਰੂ ਹਰ ਸਹਾਏ ਭਾਜਪੀ ਜਿੱ ਬੜੀ ਵਾਰੀ ਦਿੱਤੀ ਹੈ ਔਰ ਸਾਡੇ ਜਿਹੜੇ ਰਾਸ਼ਟਰੀ ਜਿਹੜੇ ਪੰਜਾਬ ਦੇ ਦੇਖ ਰੇ ਹਿੱਤੁਲਾਸ਼ੀ ਜੀ ਉਬੜਿੰਨਾ ਤੋਂ ਚੋਣਾਂ ਜਿੱਤੇ ਹੈ ਲੇਕਿਨ ਉਸ ਵੇਲੇ ਪੰਜਾਬ ਦੀ ਜ਼ਰੂਰਤ ਸੀ ਕਿ ਪੰਜਾਬ ਨੂੰ ਉਸ ਕਾਲੇ ਦੌਰ ਤੋਂ ਬਾਹਰ ਕੱਢਣਾ ਹੈ ਤੇ ਭਾਰਤੀ ਜਨਤਾ ਪਾਰਟੀ ਨੇ ਇਹ ਤੈਅ ਕੀਤਾ ਕਿ ਨਹੀਂ ਬਈ ਪੰਜਾਬ ਇਹਦਾ ਏਕਾ ਇੱਕ ਰਹਿਣਾ ਚਾਹੀਦਾ ਹੈ ਪੰਜਾਬ ਦਾ ਭਾਈਚਾਰਾ ਮਜ਼ਬੂਤ ਹੋਣਾ ਚਾਹੀਦਾ ਇੱਕ ਛੋਟੀ ਜੀ ਹਿੱਸੇਦਾਰੀ ਦੇ ਅੰਦਰ ਅਸੀਂ ਪੰਜਾਬ ਚ ਗਠਬੰਧਨ ਕਰ ਲਿਆ ਮੇਰਾ ਅੱਜ ਵੀ ਮੰਨਣਾ ਮੈਂ ਬਿਲਕੁਲ ਕਲੀਅਰ ਹਾਂ ਉਹਨੂੰ ਲੈ ਕੇ ਉਹ ਕੋਈ ਰਾਜਨੀਤਿਕ ਗਠਬੰਧਨ ਸੀ ਨਹੀਂ ਉਹ ਸਮਾਜਿਕ ਗਠਬੰਧਨ ਸੀ ਪੰਜਾਬ ਦੇ ਏਕੇ ਲਈ ਪੰਜਾਬ ਦੇ ਭਾਈਚਾਰੇ ਲਈ ਪੰਜਾਬ ਦੀ ਸ਼ਾਂਤੀ ਲਈ ਪੰਜਾਬ ਦੀ ਉੰਤੀ ਦੇ ਲਈ ਭਾਈਵਾਲੀ ਤੁਸੀਂ ਦੇਸ਼ ਦੇ ਅੰਦਰ ਦੁਨੀਆ ਦੇ ਅੰਦਰ ਭਾਰਤ ਦੇ ਝੰਡੇ ਨੂੰ ਉਭੰਦ ਕੀਤਾ ਹੈ 17 83 ਦੀ ਭਾਈਵਾਲ ਹੀ ਨਹੀਂ ਹੁੰਦੀ ਹੈ 23 ਸੀਟਾ ਲੜਨੀਆਂ 117 ਚੋਂ ਇਹ ਭਾਈਵਾਲ ਹੀ ਨਹੀਂ ਹੈ ਇਹ ਸਾਡੇ ਵੱਡੇ ਵਡੇਰਿਆਂ ਦਾ ਉਹ ਸੋਚ ਹੈ ਕਿ ਪੰਜਾਬ ਜਿਹੜਾ ਇਹ ਬਾਰਡਰ ਸਟੇਟ ਦੇ ਨਾਤੇ ਇਹਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਚੋਟ ਨਹੀਂ ਲੱਗਣੀ ਚਾਹੀਦੀ ਇਸ ਕਰਕੇ ਪੰਜਾਬ ਨੂੰ ਲੈ ਕੇ ਸਾਡਾ ਬੜਾ ਛੋਟਾ ਜਿਹਾ ধারা ਸੀ ਲੇਕਿਨ ਕਾਲ ਦੇ ਅੰਦਰ ਪ੍ਰਸਥਤੀਆਂ ਬਦਲਦੀਆਂ ਹਨ ਉਹਨਾਂ ਪ੍ਰਸਥਤੀਆਂ ਦੇ ਅੰਦਰ ਪਾਰਟੀਆਂ ਦੀਆਂ ਭੂਮਿਕਾ ਵੀ ਬਦਲਦੀਆਂ ਹਨ ਦੇਸ਼ ਦੇ ਅੰਦਰ ਵੀ ਪ੍ਰਸਥਤੀਆਂ ਬਦਲੀਆਂ 2014 ਤੋਂ ਪਹਿਲਾਂ ਦਾ ਹਿੰਦੁਸਤਾਨ ਔਰ ਅੱਜ ਦਾ ਹਿੰਦੁਸਤਾਨ ਮੇਰੇ ਤੋਂ ਬਿਹਤਰ ਹਿੰਦੁਸਤਾਨ 'ਤੇ ਪਰਿਵਰਤਨ ਆਇਆ ਹੀ ਹੈ ਲੇਕਿਨ ਤੁਸੀਂ ਲੋਕ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਦੇ ਅੰਦਰ ਰਹਿੰਦੇ ਹੋ ਤੁਸੀਂ ਵੀ ਬਾਰ-ਬਾਰ ਭਾਰਤ ਦੀ ਬਦਲਦੀ ਹੋਈ ਤਸਵੀਰ ਲੋਕਾਂ ਦਾ ਭਾਰਤੀਆਂ ਨੂੰ ਦੇਖਣ ਦਾ ਨਜ਼ਰੀਆ ਉਹ ਬਦਲੇ ਆ ਕਿਉਂਕਿ ਨਤ੍ਰਿਤਵ ਬਦਲਿਆ ਨਤ੍ਰਿਤਵ ਵੀ ਕੈਸੇ ਵਿਅਕਤੀ ਦੇ ਹੱਥ ਆਇਆ ਜਿਹੜਾ ਨਰਿੰਦਰ ਭਾਈ ਮੋਦੀ ਨੇ ਦੇਸ਼ ਹੀ ਨਹੀਂ ਦੁਨੀਆ ਦੇ ਅੰਦਰ ਭਾਰਤ ਦੇ ਮस्तक ਨੂੰ ਉੱਚਾ ਕੀਤਾ ਔਰ ਅੱਜ ਭਾਰਤੀਆਂ ਨੂੰ ਸਾਨੂੰ ਪੰਜਾਬੀਆਂ ਨੂੰ ਮਾਨ ਦੇ ਨਾਲ ਦੇਖਿਆ ਜਾਂਦਾ ਪੂਰੀ ਦੁਨੀਆ ਦੇ ਅੰਦਰ ਅਸੀਂ ਆਪਣੀ ਮਿਹਨਤ ਲਈ ਵੀ ਪਹਿਚਾਨੇ ਜਾਂਦੇ ਹਾਂ ਪਹਿਚਾਨੇ ਜਾਂਦੇ ਹਾਂ ਆਜ਼ਾਦੀ ਲੱਗਦਾ ਤੁਹਾਨੂੰ ਸਾਰਿਆਂ ਨੂੰ ਸੁਣਾਵਾਂਗੇ ਤੁਹਾਨੂੰ ਲੱਗਾ ਕਿ ਅੱਜ ਹੀ ਕਿਉਂ ਬੁਲਾਇਆ ਪੰਜਾਬ ਦੇ ਹਾਲਾਤ ਪੰਜਾਬ ਜਿਸ ਗੌਰਵ ਲਈ ਜਾਣਿਆ ਜਾਂਦਾ ਸੀ ਪੰਜਾਬ ਦਾ ਪੰਜਾਬੀ ਜਿਸ ਗੌਰਵ ਲਈ ਜਾਣਿਆ ਜਾਂਦਾ ਸੀ ਮੈਨੂੰ ਅੱਜ ਵੀ ਯਾਦ ਆਉਂਦਾ ਪੰਜਾਬੀ ਨੂੰਰ ਵਿਸ਼ੇਸ਼ ਕਰਕੇ ਸਿੱਖ ਦਾ ਮਾਨ ਪੂਰੀ ਦੁਨੀਆ ਦੇ ਅੰਦਰ ਕਿਸ ਪ੍ਰਕਾਰ ਸੀ ਰਾਤ ਦੇ ਅੰਦਰ ਬੱਸ ਦੇ ਅੰਦਰ ਅਗਰ ਕੋਈ ਭੈਣ ਸਫ਼ਰ ਕਰਦੀ ਸੀ ਨਾ ਤੇ ਅਗਰ ਉਹ ਦੇਖ ਲੈਂਦੀ ਸੀ ਨਾ ਬੱਸ ਦੇ ਅੰਦਰ ਇੱਕ ਪਗੜੀਧਾਰੀ ਬੈਠਾ ਹੈ ਤੇ ਉਹਦਾ ਵੀਰ ਜਿਹੜਾ ਚੜ੍ਹਨ ਆਂਦਾ ਸੀ ਨਾ ਉਹ ਆਪਣੀ ਭੈਣ ਨੂੰ ਕਹਿੰਦਾ ਸੀ ਤੂੰ ਰਾਮ ਨਾਲ ਚਿੰਤੋਂ ਕੇ ਬਹਿ ਜਾ ਸਿੰਘ ਦਾ ਪੁੱਤਰ बस ਦੇ ਅੰਦਰ ਸਫ਼ਰ ਕਰ ਲਿਆ ਤੂੰ ਸੁਰੱਖਿਤ ਜਾਏਂਗੀ। ਐਸੀ ਪੰਜਾਬ ਦੀ ਪਹਿਚਾਨ। ਲੇਕਿਨ ਅੱਜ ਦਾ ਪੰਜਾਬ ਜਿਹੜਾ ਹੱਸਦਾ ਖੇਲਦਾ ਪੰਜਾਬ ਸੀ। ਜਿਹੜਾ ਪੰਜਾਬ ਵੀਰਤਾ ਦੀ ਦੂਸਰੀ ਪ੍ਰਾਇਵਾਚੀ ਸੀ। ਪੰਜਾਬ ਦਾ ਜਵਾਨ ਜਾਂ ਬਾਰਡਰ ਤੇ ਦੇਸ਼ ਦੀ ਰੱਖਿਆ ਕਰਦਾ ਮਿਲਦਾ ਸੀ ਜਾਂ ਖੇਲ ਦੇ ਮੈਦਾਨ ਦੇ ਅੰਦਰ ਦਿਖਦਾ ਸੀ ਇਹ 10 ਸਾਲ ਦੇ ਅੰਦਰ ਪੰਜਾਬ ਦਾ ਹੋਇਆ ਕੀ ਹੈ ਇਹਨਾਂ ਮਜਬੂਰ ਕੀਤਾ ਕਿ ਤੁਹਾਡੇ ਨਾਲ ਬਹਿਣਾ ਪੈਣਾ ਕਿਉਂਕਿ ਤੁਹਾਡੇ ਦਿਲ ਚ ਪੰਜਾਬ ਬਸਦਾ ਹੈ ਤੁਹਾਡੇ ਦਿਲ ਦੇ ਅੰਦਰ ਇਹ ਦੇਸ਼ ਬਸਦਾ ਤੁਸੀਂ ਕਿਤੇ ਵੀ ਰਹਿ ਲੋ ਮੈਂ ਤਾਂ ਸਵੇਰੇ ਕਿਸੇ ਨਾਲ ਗੱਲ ਕਰ ਰਿਹਾ ਸੀ ਮੈਨੂੰ ਇੱਕ ਪ੍ਰਸੰਗ ਯਾਦ ਆਇਆ ਤੁਸੀਂ ਜਿੰਨੇ ਮਰਜ਼ੀ ਵੱਡੇ ਬਣ ਜਾਓ ਜਿੰਨੇ ਮਰਜ਼ੀ ਅਮੀਰ ਮੰਦ ਬਣ ਜਾਓ ਪਰ ਜਿਸ ਮਿੱਟੀ ਦੇ ਅੰਦਰ ਤੁਸੀਂ ਪੈਦਾ ਹੋਏ ਹੋ ਉਸ ਮਿੱਟੀ ਦੀ ਖੁਸ਼ਬੂ ਦੀ ਕਮੀ ਤੁਹਾਨੂੰ ਉੱਥੇ ਆਂਦੀ ਲੱਗਦੀ ਹੈ ਔਰ ਤੁਹਾਡੇ ਵਿੱਚੋਂ ਕਈ ਐਸੇ ਨੇ ਜਿਹੜੇ 3 ਮਹੀਨੇ ਬਾਅਦ ਛਟਪਟਾਣਾ ਸ਼ੁਰੂ ਹੋ ਜਾਂਦੇ ਨੇ ਕਿ ਚਲੋ ਯਾਰ ਪੰਜਾਬ ਉਹ ਕਿ ਆਈਏ ਉਹ ਕਿਹੜੀ ਚੀਜ਼ ਆ ਜਿਹੜੀ ਖਿੱਚਦੀ ਹੈ जन्म भूमि खिंच दून भगवान राम जी एक प्रसंग है बनवास मिल मिलन तो बाद लंका ते विजय प्राप्त कर ली लंका सोने दी वैभवशाली संपन्नता लक्ष्मण ने राम नू तो घर वाले ने क्ढे हम आई जित लिया इतने की कर रहे योद्या आगे भगवान राम ने की क्या वह भी है तुझी उन्होंने यहाँ जोड़ना अपने न भगवान राम ने की क्या अपी स्वर्णमयी लंका ਨਾਮੇ ਲਕਸ਼ਮਨ ਰੋਚਤੇ ਜਨਨੀ ਜਨਮ ਭੂਮਸ਼ ਸਵਰਗਾ ਦਪੀ ਗ੍ਰਹਸੀ ਮੇਰੀ ਮਾਂ ਜਨ ਮੈਨੂੰ ਜਨਮ ਦਿੱਤਾ ਹੈ ਮੇਰੇ ਉਹ ਮਿੱਟੀ ਹੈ ਮੇਰਾ ਉਹ ਦੇਸ਼ ਉਹਦੇ ਬਦਲੇ ਮੈਨੂੰ ਸਵਰਗ ਵੀ ਮਿਲ ਜਾਏ ਤੇ ਮੈਂ ਆਪਣੀ ਮਾਂ ਤੇ ਆਪਣੀ ਮਿੱਟੀ ਨੂੰ ਚੁਣਾਗਾ ਆਪਣੇ ਦੇਸ਼ ਨੂੰ ਚੁਣਾਗਾ ਭੈਵ ਬਨੂ ਨਹੀਂ ਚੁਣਾਗਾ ਤੁਹਾਡੇ ਅੰਦਰ ਵੀ ਉਹੀ ਹੈ ਔਰ ਜੇ ਮੈਂ ਪੰਜਾਬ ਦੇ ਅੰਦਰ ਰਹਿ ਕੇ ਇਸ ਵੇਲੇ ਦੁਖੀ ਐ ਅਜ ਪੰਜਾਬ ਸੰਤਾਪ ਹੈ ਤੇ ਜੀਰਿਆ ਇਹ ਗੱਲ ਸਮਝ ਲੈਣਾ। ਅਗਰ ਪੰਜਾਬ ਦੁਖੀ ਹੈ ਤੁਸੀਂ ਬਾਹਰ ਸੁਖੀ ਨਹੀਂ ਰਹਿ ਸਕਦੇ। ਅਗਰ ਘਰ 'ਚੋਂ ਠੰਡੀਆਂ ਹਵਾਵਾਂ ਨਹੀਂ ਆਉਂਦੀਆਂ। ਅਗਰ ਸਵੇਰੇ ਉੱਠਦੇ ਹੀ ਅਖਬਾਰ ਦੇ ਅੰਦਰ ਇਹ ਆਂਦਾ ਫਲਾਣੀ ਜਗ੍ਹਾ ਗੋਲੀ ਚੱਲ ਗਈ। ਮਾਰਤਾ ਗਿਆ। ਕਹਾਂ ਤੁਸੀਂ ਸੁਖੀ ਹੁੰਦੇ ਹੋ? ਕਹਾਂ ਪੰਜਾਬ ਦੇ ਅੰਦਰ ਆਪਣੇ ਜਵਾਨੀ ਮੈਂ ਤੁਹਾਨੂੰ ਇੱਕ ਇਨਸੀਡੈਂਟ ਸੁਣਾਣਾ ਤੇ ਦੇਖੋ ਤੁਹਾਡਾ ਪੰਜਾਬ ਹੱਸਤਾ ਖੇਲ ਦਾ ਪੰਜਾਬ ਬਣ ਕੀ ਗਿਆ ਤਰਨ ਤਾਰਨ ਦੇ ਅੰਦਰ ਇੱਕ ਪਰਿਵਾਰ ਦੇ ਘਰ ਮੈਂ ਇੱਕ ਬੱਚੇ ਦੀ ਨਸ਼ੇ ਨਾਲ ਮੌਤ ਹੋ ਗਈ ਮੈਂ ਉਹਦੇ ਘਰ ਅਫਸੋਸ ਕਰਨ ਗਿਆ ਜਿਹੜਾ ਚਿੱਟਾ ਮਾਵਾ ਤਾਂ ਪੁੱਤਾਂ ਦੀ ਖੈਰ ਮੰਗਦੀ ਹੈ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੀ ਹੈ ਮੰਦਰ ਤੇ ਜਾ ਕੇ ਝੋਲੀ ੜਦੀ ਹੈ ਕਿ ਮੈਨੂੰ ਪੁੱਤਰ ਦੀ ਪ੍ਰਾਪਤੀ ਹੋਏ ਉਹਦੇ ਦੋ ਹੀ ਬੱਚੇ ਸੀ ਇੱਕ ਮ੍ਰਿਤੂ ਨੂੰ ਪ੍ਰਾਪਤ ਹੋ ਚੁੱਕਿਆ ਮੈਂ ਉਹਦੇ ਨਾਲ ਅਫਸੋਸ ਕਰ ਰਿਹਾ ਚਮਚਾ ਮੋਦੀਆਂ ਅੱਖਾਂ ਚੋਂ ਪਾਣੀ ਨਿਕਲ ਰਿਹਾ ਹੈ ਬਾਲ ਖਿਲਰੇ ਪੇਨੇ ਆਜੂ ਦੇ ਅਠੇੜ ਉਮਰ ਚ ਹੈ ਕਿਉਂ ਕੀ ਕਹਿ ਰਹੀ ਹੈ ਉਹਦੇ ਤੋਂ ਸਮੇ ਲੋਕ ਕਿ ਪੰਜਾਬ ਨੂੰ ਅਸੀਂ ਤੁਹਾਨੂੰ ਕਿਉਂ ਬੁਲਾਇਆ ਉਹ ਮਾਂ ਕਹਿ ਰਹੀ ਹੈ ਮੈਂ ਤੇ ਵਾਹਿਗੁਰੂ ਦੇ ਅੱਗੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਅਰਦਾਸ ਕਰਦੀ ਆ ਜਿਹੜਾ ਬਚਿਆ ਹੋਇਆ ਹੈ ਜਾਂ ਇਹ ਨਸ਼ਾ ਛੱਡ ਦੇ ਜਾਂ ਵਾਹਿਗੁਰੂ ਇਹਨੂੰ ਵੀ ਚੱਕ ਕੇ ਲੈ ਜਾ ਇਦਾਂ ਦਾ ਪੰਜਾਬ ਬੰਗਿਆ ਸੀ ਅਸੀਂ ਪੰਜਾਬ ਦੇ ਅੰਦਰ ਖੂਨ ਖਰਾਬਾ ਫਰੋਤੀ ਮੰਗੀ ਜਾ ਰਹੀ ਹੈ पंजाब की इंडस्ट्री बर्बाद हो गई है पंजाब के अंदर लगातार एकॉनमी चरमर आ गई है कोई बंदा इतने इन्वेस्ट करके राजी नहीं और जहाँ पंजाब अंदर काम भी कर रहा है जिंद हड्डी चोड़ा जो दम है वो अपना एक यूनिट तो बहर लगा रहा पंजाब च नहीं आ रहा किधर जाएगा पंजाब ਇਹ ਵਿਚਾਰ ਕਰਨ ਲਈ ਤੁਹਾਨੂੰ ਸੱਦਿਆ। ਔਰ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਜਿਹੜੇ ਭ੍ਰਮ ਪੈਦਾ ਕੀਤੇ ਜਾਂਦੇ ਨੇ ਮੈਂ ਤੁਹਾਨੂੰ ਇਹ ਗੱਲ ਯਕੀਨ ਨਾਲ ਕਹਿ ਸਕਦਾ ਅਸੀਂ ਗੁਰੂ ਪੁੱਤਰਾਂ ਦੇ ਜੀਵਨ ਤੋਂ ਪ੍ਰੇਰਣਾ ਲੈਣ ਵਾਲੇ ਲੋਕਾਂ ਅਸੀਂ ਪੰਜਾਬ ਦੀ ਮਿੱਟੀ ਨਾਲ ਪਿਆਰ ਕਰਨ ਵਾਲੇ ਲੋਕਾਂ ਔਰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਦੇ ਦੇ ਅੰਦਰ ਉਹਦੀ ਰੂਹ ਵਸਦੀ ਹੈ ਮੈਂ ਉਹਨਾਂ ਦੀ ਕੰਮਾਂ ਦੀ ਚਰਚਾ ਕਰਾਂ ਨਾ ਮੈਂ ਦੱਸੋ ਮੈਂ ਕਈ ਵਾਰੀ ਮੁਸਕੁਰਾਂ ਦੇ ਮੁਸਕੁਰਾਂ ਦੇ ਕਹਣਾ ਕਿ ਅਗਰ ਬਾਬਾ ਨਾਨਕ ਜੀ ਦੀ ਕਿਰਪਾ ਮੋਦੀ ਤੇ ਹੈ ਅਸੀਂ ਤੁਸੀਂ ਕੌਣ ਆ ਦੇਸ਼ ਦਾ ਵਿਭਾਜਨ ਹੁੰਦਾ ਉਸ ਵੇਲੇ ਦੀ ਸੱਤਾਧਾਰੀ ਪਾਰਟੀ ਕਾਂਗਰਸ ਅਗਰ ਪੰਜਾਬ ਨਾਲ ਪੰਜਾਬੀਆਂ ਨਾਲ ਸਿੱਖਾਂ ਨਾਲ ਸਾਡੀਆਂ ਆਸਥਾਵਾਂ ਨਾਲ ਪਿਆਰ ਕਰਦੇ ਹੁੰਦੇ ਗੁਰਦਾਸਪੁਰ ਇੱਕ ਦਿਨ ਬਾਅਦ ਹਿੰਦੁਸਤਾਨ ਦਾ ਹਿੱਸਾ ਬਣਿਆ ਅੰਮ੍ਰਿਤਸਰ ਤੋਂ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਗੇ ਦੀ ਦੂਰੀ ਕਿੰਨੀ ਸੀ ਅਗਰ ਉਸ ਵੇਲੇ ਦਾ ਨਤ੍ਰਿਤਵ ਲੈਨ ਮਾਰ ਰਿਆ ਸੀ ਤੇ ਸ੍ਰੀ ਕਰਤਾਰਪੁਰ ਸਾਹਿਬ ਹਿੰਦੁਸਤਾਨ ਦਾ ਹਿੱਸਾ ਹੋ ਸਕਦਾ ਸੀ ਲੇਕਿਨ ਉਹਨਾਂ ਕੋਲ ਸੇਵਾ ਨਹੀਂ ਲੈਣੀ ਸੀ ਮਾ ਗੁਰੂ ਮਹਾਰਾਜ ਜੀ ਨੇ ਇਸ ਦੇਸ਼ ਦੇ ਅੰਦਰ ਕਈ ਸਰਕਾਰਾਂ ਆਂਦੀਆਂ ਕਈ ਸਰਕਾਰਾਂ ਜਾਂਦੀਆਂ 바ਵਾ ਨਾਨਕ ਜੀ ਨਰਿੰਦਰ ਮੋਦੀ ਨੂੰ ਚੁੰਦੇ ਨੇ ਕਿ ਜਦ ਨਰਿੰਦਰ ਮੋਦੀ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬੰਦਾ ਤੇ ਸ੍ਰੀ ਕਰਤਾਰਪੁਰ आप लांघे की खोलन की सेवा बाबा नानक नरेंद्र मोदी को ये संकेत नहीं है महाराज जी का नो बहुत सारी गलां करते ने अज गुरु पुत्रां का बलिदान दिवस विश्व व्यापी बन गया ये नरेंद्र मोदी के ਜੈਨਤੀ ਕਿਉਂ ਆਇਆ? ਔਰ ਅੱਜ ਹਰ ਸਟੇਟ ਦੇ ਅੰਦਰ ਹਰ ਭਾਸ਼ਾ ਦੇ ਅੰਦਰ ਉਹ ਬਲੀਦਾਨ ਕਿਉਂ ਹੋਇਆ? ਕਿਹਦੇ ਲਈ ਹੋਇਆ? ਕਿਹਦੇ ਲਈ ਹੋਇਆ? ਉਹ ਪੜਾਇਆ ਜਾਂਦਾ। ਕੱਲਾ ਕਿਉਂ ਨਹੀਂ ਪੜਾਇਆ ਗਿਆ ਵੀ? ਕਿਾ ਕੱਲਾ ਉਹਨਾਂ ਦੀ ਸ਼ੋਰਤਾ, ਉਹਨਾਂ ਦੀ ਵੀਰਤਾ, ਉਹਨਾਂ ਦਾ ਬਲੀਦਾਨ ਧਰਮ ਦੇ ਲਈ ਪੰਜਾਬ ਲਈ ਪੰਜਾਬੀਅਤ ਲਈ ਦੇਸ਼ ਲਈ ਕੀ ਦੁਨੀਆ ਦੇ ਅੰਦਰ ਐਸਾ ਕੋਈ ਉਦਾਹਰਣ ਮਿਲਦਾ ਹੈ 9 ਸਾਲ ਦੀ ਆਯੂ ਦੇ ਅੰਦਰ ਇੱਕ ਪੁੱਤਰ ਆਪਣੇ ਪਿਤਾ ਨੂੰ 9ਵੇਂ ਪਾਛਾਈ ਜੀ ਨੂੰ 10ਵੇਂ ਪਾਛਾਈ ਜੀ ਜਦੋਂ ਇਹ ਕਸ਼ਮੀਰ ਤੋਂ ਲੋਕ ਮਿਲਣ ਆਂਦੇ ਨੇ ਕਿ ਸਾਡਾ ਧਰਮ ਪਰਿਵਰਤਨ ਹੋ ਰਿਹਾ ਹੈ ਮਹਾਰਾਜ ਜੀ ਕਹਿੰਦੇ ਨੇ ਜਾਓ ਜਾ ਕੇ ਕਹਿ ਦਿਓ ਜੇ ਗੁਰੂ ਜੀ ਧਰਮ ਪਰਿਵਰਤਨ ਕਰ ਲੈਣਗੇ ਅਸੀਂ ਵੀ ਕਰ ਲਾਂਗੇ ਜਰਾ ਯਾਦ ਕਰੀਏ ਆਪਣੇ ਪਿਛੋਕੜ ਨੂੰ ਆਪਣੇ ਇਤਿਹਾਸ ਨੂੰ ਉਹਨਾਂ ਨੂੰ ਭੇਜਣ ਤੋਂ ਬਾਅਦ 9ਵੇਂ 5 6 ਜੀ ਟੈਲ ਰਹੇ ਨੇ 10ਵੇਂ 5 6 ਜੀ 9 ਸਾਲ ਦੇ ਨੇ ਪੁੱਛਦੇ ਨੇ ਕੀ ਗੱਲ ਥੋੜਾ ਸ਼ਿਕਨ ਨਜ਼ਰ ਆ ਰਹੀ ਹੈ ਕਹਿੰਦੇ ਸ਼ਿਕਨ ਨਹੀਂ ਇਸ ਵੇਲੇ ਇਹ ਦੇਸ਼ ਬਲੀਦਾਨ ਮੰਗਦਾ ਹੈ ਦੱਸੋ ਦੁਨੀਆ ਦੇ ਕਿਸ ਇਤਿਹਾਸ ਚ ਐਸਾ ਹੈਗਾ ਕਿ ਇੱਕ ਬੇਟਾ ਆਪਣੇ ਪਿਤਾ ਨੂੰ ਬਲੀਦਾਨ ਲਈ ਪ੍ਰੇਰਿਤ ਕਰਦਾ ਉਹ ਕਹਿੰਦੇ ਕਿ ਤੁਹਾਡੇ ਤੋਂ ਵੱਡਾ ਕੌਣ ਹੈ ਕੋੜੇ ਤੋਂ ਵੱਡਾ ਕੌਣ ਹੈ ਜਿਹੜਾ ਇਸ ਦੇਸ਼ ਆਪਣਾ ਸੰਭਾਲ ਇਸ ਵੇਲੇ ਇਸ ਗੱਲ ਨੂੰ ਰੋਕ ਸਕਦਾ ਉਹ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਉਹ ਬਲੀਦਾਨ ਸਨਾਤਨ ਲਈ ਹੋਇਆ ਦੁਨੀਆ ਦਾ ਸਭ ਤੋਂ ਵੱਡਾ ਬਲੀਦਾਨ ਹੈ। ਔਰ ਅਗਰ ਬੀਜੇਪੀ ਦੀ ਸੋਚ ਨੂੰ ਸਮਝਣਾ ਪੰਜਾਬ ਨੂੰ ਲੈ ਕੇ ਪੰਜਾਬੀਅਤ ਨੂੰ ਲੈ ਕੇ ਸਿੱਕਾ ਨੂੰ ਲੈ ਕੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਦੇ ਤਿੰਨ ਸ਼ਬਦ ਉਹ ਬੀਜੇਪੀ ਦਾ ਚਿੰਤਨ ਹੈ ਉਹ ਬੀਜੇਪੀ ਦੀ ਸੋਚ ਹੈ। shri kruk kshetra de andar ਗੁਰੂ ਪੁੱਤਰਾਂ ਦੇ ਬਲੀਦਾਨ ਦੇ ਮੌਕੇ ਦੇ ਦਿਹਾੜੇ ਦੇ ਉੱਤੇ ਵੀਰਵਾਲ ਦਿਵਸ ਦੇ ਉੱਤੇ ਉਹਨੇ ਕਿਹਾ ਕਿ ਅਗਰ ਨੌਵੇਂ ਪਾਛੈ ਜੀ ਦਾ ਬਲੀਦਾਨ ਨਾ ਹੋਇਆ ਹੁੰਦਾ ਤੇ ਇਸ ਦੇਸ਼ ਦੇ ਅੰਦਰ ਨਾ ਕੋਈ ਧਰਮ ਬਚਦਾ ਨਾ ਕੋਈ ਹਿੰਦੂ ਹੁੰਦਾ ਨਾ ਕੋਈ ਸਿੱਖ ਹੁੰਦਾ ਇਹ ਭਾਜੀਪੀ ਦੀ ਸੋਚ ਹੈ ਪੰਜਾਬ ਨੂੰ ਲੈ ਕੇ ਪੰਜਾਬੀਅਤ ਨੂੰ ਲੈ ਕੇ ਲੇਕਿਨ ਇਹ ਪੰਜਾਬ ਬिखर ਗਿਆ ਹੈ पंजाब दो अंदर नैरेटिव चलाया जाता पंजाब के अंदर भ्रम पढ़ाया जाता और भ्रम दूर हो किसान खुशहाल हो समय नहीं है पंजाब के अंदर हमेशा की है नैरेटिव खड़ा कर दे और नैरेटिव क्यों खड़ा किया जाता इन्हों रोको लेकिन अगर पंजाब का भला करना है ਬਾਕੀ ਸਟੇਟਾਂ 'ਵਲ ਨਜ਼ਰ ਮਾਰੋ ਜਰਾ ਹਰਿਆਣਾ ਸਾਡੇ ਚੋਂ ਨਿਕਲਿਆ ਆਜੋ ਉਹਦੀ ਗਰੋਥ ਰੇਟ ਦੇਖੋ ਆਜੋ ਤੇ ਉਥੋਂ ਦੇ ਕਿਸਾਨ ਦੇ ਜੀਵਨ ਦੇ ਸਤਰ ਨੂੰ ਦੇਖੋ ਔਰ ਪੰਜਾਬ ਇਹਦੇ ਜੀਵਨ ਦੇ ਸਤਰ ਦੇ ਅੰਦਰ ਅੰਦਰ ਔਰ ਮੈਂ ਇੱਕ ਗੱਲ ਹੱਥ ਜੋੜ ਕੇ ਸ਼ਮਾ ਮੰਗ ਕੇ ਕਮਾਂਗਾ ਜਿਨ੍ਹਾਂ ਨੂੰ 5 ਸਾਲ ਪਹਿਲਾਂ 4 ਸਾਲ ਹੋ ਗਏ ਪਤਾ ਨਹੀਂ ਕਿਸ ਤਰੀਕੇ ਨਾਲ ਉਹ ਸਰਕਾਰ ਅਗਰ ਕਿਸੇ ਨੇ ਬਣਾਈ ਹੈ ਤੇ ਤੁਸੀਂ ਬਣਾਈ ਹੈ ਤੁਹਾਡੇ ਚ ਬਹੁਤ ਤਾਕਤ ਹੈ ਲੇਕਿਨ ਉਸ ਸਰਕਾਰ ਨੇ ਪੰਜਾਬ ਨੂੰ ਦਿੱਤਾ ਕੀ ਹੈ ਨਸ਼ਾ ਫਰੋਟੀਆਂ ਕਾਨੂੰਨ ਦਾ ਰਾਜ ਨਹੀਂ ਅੱਜ ਪੰਜਾਬ ਦੇ ਅੰਦਰ ਗੈਂਗਸਟਰਾਂ ਦਾ ਰਾਜ ਹੈ ਕਿਸੇ ਨੂੰ ਕਿਸੇ ਦਾ ਡਰ ਨਹੀਂ ਹੈ ਭਾਇਆ ਨਹੀਂ ਹੈ ਔਰ ਕਿਸੇ ਵੀ ਸਟੇਟ ਦੀ ਤਰੱਕੀ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਉਥੋਂ ਦਾ ਵਪਾਰੀ ਉਥੋਂ ਦਾ ਇੰਡਸਟਰੀਲਿਸਟ ਉਸਦਾ ਜਨਮਾਨਸ ਆਪਣੇ ਆਪ ਨੂੰ ਸੁਰੱਖਿਤ ਅਨੁਭਵ ਕਰੇ ਕੋਈ ਬੰਦਾ ਘਰ ਵੀ ਖਰੀਦਣਾ ਹੁੰਦਾ ਤੇ ਗੁਆਣ ਦੇਖਦਾ ਉਹ ਕਿ ਗੁਆਣ ਚ ਕਿਹੜਾ ਘਰ ਹੈ ਮੇਰੇ ਖੱਬੇ ਪਾਸੇ ਕੋਣ ਹੈ ਅੱਜ ਤੇ ਪੰਜਾਬ ਦੇ ਪੰਜਾਬੀ ਡੂੜੀਦਾਰ ਹੈ ਬਾਹਰ ਪੰਜਾਬ ਨੂੰ ਬਚਾਨ ਦੀ ਜਰੂਰਤ ਹੈ। ਭਾਜਪੀ 20 ਸਟੇਟਾਂ ਚ ਰਾਜ ਕਰ ਰਹੀ ਹੈ। ਭਾਜਪੀ ਨੂੰ ਤੇ ਪੰਜਾਬ ਦੀ ਜਰੂਰਤ ਹੈ ਹੀ ਹੈ। ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਪਿੰਡਾਂ ਚ ਜਾ ਕੇ ਅਸੀਂ ਘੁੰਮਦੇ ਹਾਂ ਨਾ ਉਹ ਕਹਿੰਦੇ ਜੀ ਪੰਜਾਬ ਚ ਨਾ ਇਹ ਮਾਨ ਕੇਜਰੀਵਾਲ ਨਹੀਂ ਚਾਹੀਦਾ ਯੋਗੀ ਵਰਗਾ ਰਾਜ ਚਾਹੀਦਾ। ਪੰਜਾਬ ਕਾਨੂੰਨ ਦਾ ਰਾਜ ਮੰਗਦਾ, ਪੰਜਾਬ ਵਿਕਾਸ ਮੰਗਦਾ, ਤਰੱਕੀ ਮੰਗਦਾ ਹੈ। ਪਰਾਣੀਆਂ ਗੱਲਾਂ ਨਹੀਂ ਮੰਗਦਾ ਉਹ। ਪੰਜਾਬ ਦਾ ਕਿਸਾਨ ਖੁਸ਼ਹਾਲੀ ਮੰਗਦਾ। ਪੰਜਾਬ ਦਾ ਵਪਾਰੀ ਸਿਕਿਉਰਿਟੀ ਮੰਗਦਾ ਹੈ। ਕੀ ਇਹ ਲੋਕ ਦੇ ਸਕਦੇ ਆ? ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਹੁਣ ਕੋਈ ਕਹੇ ਕਿ ਨਸ਼ਾ ਮੈਂ ਹਸਦੇਸ ਦੇ ਕਈ ਵਾਰ ਕਹਿਣਾ ਹੁੰਦਾ ਪਰ ਮੈਂ ਉਸ ਵੇਲੇ ਜਿਹੜਾ ਨਸ਼ੇ ਦੀ ਗੱਲ ਕਰਦਾ ਜਿਹੜੇ ਚਿੱਟੇ ਦੀ ਗੱਲ ਕਰ ਰਿਹਾ ਮੈਂ। ਕਈ ਵਾਰੀ ਉਹ ਲੋਕ ਕਹਿੰਦੇ ਆ ਨਾ ਇਹ 6 ਡੈਡ ਲਾਈਨਾਂ ਦਿੱਤੀਆਂ ਨਸ਼ਾ ਮੁਕਤ ਕਰਾਂਗੇ। ਤੇ ਮੇਰਾ ਜਵਾਬ ਹੁੰਦਾ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪੇ ਨਸ਼ੇ 'ਚ ਰਹਿੰਦਾ ਹੈ ਉਹ ਮੇਰੇ ਪੰਜਾਬ ਨੂੰ ਕੀ ਨਸ਼ੇ ਤੋਂ ਮੁਕਤ ਕਰ ਸਕਦਾ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰ ਕੋਈ ਬਣਾ ਸਕਦਾ ਹੈ ਭਾਰਤੀ ਜਨਤਾ ਪਾਰਟੀ ਬਣਾ ਸਕਦੀ ਹੈ ਔਰ ਆਪ ਸਭ ਨੂੰ ਅੱਜ ਦਾ ਇਹ ਸਾਦਾ ਖੁੱਲਾ ਨਿਮੰਤਰਣ ਮੈਂ ਇੱਕ ਭੂਮਿਕਾ ਦੇ ਅੰਦਰ ਬੋਲਿਆ ਪੰਜਾਬ ਦੇ ਲਈ ਕੀ ਕੀ ਹੋਇਆ ਅਗਰ ਮੈਂ ਉਹਨਾਂ ਚੀਜ਼ਾਂ ਤੇ ਜਾਵਾਂ ਪੰਜਾਬ ਦੇ 35 ਸਟੇਸ਼ਨ ਐਸੇ ਨੇ ਜਿਨ੍ਹਾਂ ਨੂੰ ਅਪਗ੍ਰੇਡ ਕੀਤਾ ਗਿਆ ਪੰਜਾਬ ਦੇ ਜਿਤਨੇ ਮਹੱਤਵਪੂਰਨ ਸਾਡੇ ਲਈ ਸ਼ਰਧਾ ਦੇ ਕੇਂਦਰ ਨੇ ਉਹਨਾਂ ਨੂੰ ਸਾਰਿਆਂ ਨੂੰ ਰੇਲ ਮਾਰਗ ਨਾਲ ਜੋੜਿਆ ਜਾ ਰਿਹਾ ਹੈ ਹਿਮਕੁਰ ਸਾਹਿਬ ਦੇ ਅੰਦਰ ਹਿਮਕੁਰ ਰੂਪ ਬਣ ਰਿਹਾ 84 ਦੇ ਦੰਗਈ ਦੰਗਈ ਨਹੀਂ ਹੈ ਉਹ ਬਹੁਤ ਸਾਰੇ ਲੋਕ ਉਹਨੂੰ ਗਲਤ ਉਹਦੀ ਕਰਦੇ ਨੇ 84 ਦਾ ਕਤਲੇਆਮ ਹੈ ਕਤਲੇਆਮ ਦੰਗਾ ਨਹੀਂ ਹੈ ਸਨਯੋਜਿਤ ਕਤਲ ਹੋਇਆ ਉਹਨਾਂ ਦੇ ਦੋਸ਼ੀਆਂ ਤੱਕ ਵੀ ਅਗਰ ਕਿਨੇ ਉਹਨਾਂ ਦੇ ਗਿਰਵਾਹਾਂ 'ਚ ਹੱਥ ਪਾਇਆ ਤੇ ਨਰਿੰਦਰ ਮੋਦੀ ਨੇ ਪਾਇਆ ਇਹ ਨਰਿੰਦਰ ਮੋਦੀ ਦਾ ਪੰਜਾਬ ਤੇ ਪੰਜਾਬੀਆਂ ਨਾਲ ਪਿਆਰ ਹੈ ਇਸ ਕਰਕੇ ਮੈਂ ਇਹ ਕਿਹਾ ਚਾਣਾ ਸਮੁੰਦਰ ਦੇ ਕਿਨਾਰੇ ਖੜੇ ਰਹਿ ਕੇ ਸਮੁੰਦਰ ਦੀ ਗਹਿਰਾਈ ਨਹੀਂ ਸਮਝੀ ਜਾ ਸਕਦੀ ਬੀਜੇਪੀ ਨੂੰ ਸਮਝੋ ਬੀਜੇਪੀ ਚ ਆ ਕੇ ਬੈਠੋ ਫਿਰ ਬੀਜੇਪੀ ਨੂੰ ਸਮਝ ਪਾਓਗੇ ਪੰਜਾਬ ਨੂੰ ਲੈ ਕੇ ਪੰਜਾਬੀਆਂ ਨੂੰ ਲੈ ਕੇ ਸਾਡੀ ਰੂਹ ਦੇ ਅੰਦਰ ਕਿਸ ਤਰੀਕੇ ਦਾ ਸਨੇਹ ਔਰ ਪਿਆਰ ਹੈ ਔਰ ਅਸੀਂ ਰਾਜਨੀਤੀ ਲਈ ਨਹੀਂ ਅਸੀਂ ਪੰਜਾਬ ਨੂੰ ਉਹਦਾ ਖੋਇਆ ਗੌਰਵ ਪ੍ਰਾਪਤ ਹੋਏ ਔਰ ਚੜ੍ਹਦੀ ਕਲਾ ਚ ਸਾਡਾ ਪੰਜਾਬ ਰੇ ਵਿਕਾਸ ਦੀ ਦੌੜ ਤੇ ਅੱਭਲ ਆਏ ਖੇੜ ਦੀ ਦੌੜ ਚ ਅੱਭਲ ਆਏ ਇਹ ਸਾਡਾ ਸੁਪਨਾ ਹੈ ਪੰਜਾਬ ਨੂੰ ਲੈ ਕੇ ਇਹ ਮੈਂ ਭੂਮਿਕਾ ਦੇ ਰੂਪ ਚ ਆਪ ਸਭ ਦੇਗੇ ਰੱਖਿਆ ਤੁਸੀਂ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ